ਅੱਜ bassipathana ਵਿਖੇ ਸਾਂਈ ਬਾਬਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸਾਈਂ ਭਗਤਾਂ ਵੱਲੋਂ ਵੰਡੇ ਗਏ ਲੱਡੂ। ਅੱਜ bassipathana ਵਿਖੇ ਸਤਿ ਸਾਈਂ ਬਾਬਾ ਦੇ 99 ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਸਾਈਂ ਭਗਤ ਰਾਜੇਸ਼ ਕੁਮਾਰ ਪਿੱਲਾ, ਜੋ ਕਿ ਸ਼ਹਿਰ ਦੇ ਵਿੱਚ ਸਾਈਂ ਬਾਬਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅੱਜ ਲੱਡੂ ਵੰਡਦੇ ਦਿਖਾਈ ਦਿੱਤੇ। ਅੱਜ ਉਹਨਾਂ ਵੱਲੋਂ ਨਿੱਜੀ ਤੌਰ ਤੇ ਜਿੱਥੇ ਸਾਈਂ ਬਾਬਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ, ਉੱਥੇ ਸਾਈਂ ਚਾਲੀਸਾ ਵੀ ਦਿੱਤੀ ਗਈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਰਾਜੇਸ਼ ਕੁਮਾਰ ਪਿੱਲਾ ਨੇ ਸਾਈਂ ਭਗਤਾਂ ਨੂੰ ਵਧਾਈ ਦਿੰਦੇ ਹੋਏ ਰਾਤ ਨੂੰ ਹੋਣ ਜਾ ਰਹੇ ਸੰਕੀਰਤਨ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ। AP24 ਤੋਂ ਰਾਜਕਮਲ ਸ਼ਰਮਾ ਤੇ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। bassipathana ਵਿਖੇ ਸਾਈਂ ਬਾਬਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਵੰਡੇ ਗਏ ਲੱਡੂ। ਅੱਜ bassipathana ਵਿਖੇ ਸਾਈਂ ਬਾਬਾ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਰਾਜੇਸ਼ ਕੁਮਾਰ ਪਿੱਲਾ, ਜੋ ਕਿ ਸਾਈਂ ਭਗਤ ਨੇ, ਇਹਨਾਂ ਵੱਲੋਂ ਨਿੱਜੀ ਤੌਰ ਤੇ ਅੱਜ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਲੱਡੂ ਵੰਡੇ ਗਏ। ਸੋ ਸਾਈਂ ਬਾਬਾ ਦਾ ਜਨਮ ਦਿਨ ਹੈ, ਸੋ ਗੱਲ ਕਰਾਂਗੇ ਰਾਜੇਸ਼ ਕੁਮਾਰ ਪਿੱਲਾ ਜੀ, ਇਹ ਤੁਸੀਂ ਅੱਜ ਲੱਡੂ ਵੰਡ ਰਹੇ ਹੋ, ਅੱਜ ਸਾਈਂ ਬਾਬਾ ਦਾ ਕਿੰਨਵਾਂ ਜਨਮ ਦਿਨ ਹੈ ਤੇ ਕੀ ਕਹੋਗੇ?
ਅੱਜ ਸਾਈਂ ਬਾਬਾ ਦਾ 99ਵਾਂ ਜਨਮ ਦਿਨ ਹੈ, ਜਿਹਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਲੱਡੂਆਂ ਦਾ ਪ੍ਰਸ਼ਾਦ, ਸਾਈਂ ਚਾਲੀਸਾ, ਬਾਬਾ ਦੀ ਫੋਟੋ ਸਾਰੇ ਸ਼ਹਿਰ ਵਾਸੀਆਂ ਨੂੰ ਵੰਡੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਈਂ ਭਗਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਾਬਾ ਦੇ ਜਨਮ ਦਿਨ ਦੀਆਂ। ਬਾਬਾ ਸਭ ਪਰ ਕਿਰਪਾ ਰੱਖੇ, ਕਿਰਪਾ ਦ੍ਰਿਸ਼ਟੀ ਸਭ ਪਰ ਬਣਾਏ ਰੱਖੇ। ਸਾਈ ਰਾਮ।
ਕੋਈ ਹੋਰ ਵੀ ਧਾਰਮਿਕ ਸਮਾਗਮ ਹੈ ਇਸ ਤੋਂ ਇਲਾਵਾ ਜਾਂ ਖਾਲੀ ਲੱਡੂ ਵੰਡ ਰਹੇ ਹੋ?
ਰਾਤ ਨੂੰ 5 ਤੋਂ 7 ਵਜੇ ਸਾਈਂ ਭਜਨ ਹੋਊਗਾ ਰਾਤ ਨੂੰ ਜਤਿੰਦਰ ਸ਼ਰਮਾ ਜੀ ਦੇ ਘਰ ਵੀ। ਪੂਰੀ ਧੂਮ ਧਮਾਕੇ ਦੇ ਨਾਲ ਸਾਰੀ ਸੰਗਤ ਪਹੁੰਚੇ।
ਸੋ ਜਿੱਥੇ ਅੱਜ ਸਾਈਂ ਬਾਬਾ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਉੱਥੇ ਸ਼ਾਮ ਨੂੰ ਅੱਜ ਬਾਬਾ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੰਕੀਰਤਨ ਵੀ ਰੱਖਿਆ ਗਿਆ ਹੈ, ਧਾਰਮਿਕ ਆਯੋਜਨ ਕੀਤਾ ਗਿਆ ਹੈ। ਸੋ ਸਾਈਂ ਭਗਤਾਂ ਨੂੰ ਰਾਜੇਸ਼ ਕੁਮਾਰ ਪਿੱਲਾ ਵੱਲੋਂ ਲੱਖ ਲੱਖ ਵਧਾਈ ਦਿੱਤੀ ਗਈ ਹੈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ।